ਰਾਗ ਆਸਾ ਮਹਲਾ ਪਹਿਲਾ। ਛੇ ਘਰ ਛੇ ਗੁਰ ਛੇ ਉਪਦੇਸ਼, ਗੁਰ ਗੁਰ ਏਕੋ ਵੇਸ਼ ਅਨੇਕ। ਬਾਬਾ ਜੈ ਕਰ ਕਰਤੇ ਕੀਰਤ ਹੋਏ, ਸੋ ਕਰ ਰਾਖ ਵਡਾਈ ਤੋਏ। ਰਹਾਉ। ਵਿਸਵੇ ਚਸੇ ਘੜੀਆਂ ਪਹਿਰਾ ਥਿਤੀ ਵਾਰੀ ਮਾਉ ਹੋਇਆ, ਸੂਰਜ ਏਕੋ ਰੁੱਤ ਅਨੇਕ। ਨਾਨਕ ਕਰਤੇ ਕਾ ਕੇਤੇ ਵੇਸ। ਵਿਆਖਿਆ। ਸ੍ਰਿਸ਼ਟੀ ਦੀ ਰਚਨਾ ਵਿੱਚ ਛੇ ਸ਼ਾਸਤਰ ਹੋਏ। ਇਹਨਾਂ ਦੇ ਛੇ ਹੀ ਰਚਨਾਹਾਰ ਅਤੇ ਉਪਦੇਸ਼ ਵੀ ਆਪਣੇ-ਆਪਣੇ ਤੌਰ 'ਤੇ ਛੇ ਹੀ ਹਨ, ਪਰ ਇਹਨਾਂ ਦਾ ਮੂਲ ਤੱਤ ਇੱਕ ਹੀ ਕੇਵਲ ਪਰਮਾਤਮਾ ਹੈ, ਜਿਸ ਦੇ ਭੇਸ਼ ਬੇਅੰਤ ਹਨ। ਹੇ ਮਨੁੱਖ, ਜਿਸ ਸ਼ਾਸਤਰ ਰੂਪ ਘਰ ਵਿੱਚ ਨਿਰੰਕਾਰ ਦੀ ਕੀਰਤੀ ਹੋਵੇ, ਉਸ ਦੇ ਗੁਣ ਗਾਏ ਜਾਣ, ਉਸ ਸ਼ਾਸਤਰ ਨੂੰ ਧਾਰਨ ਕਰ। ਇਸ ਨਾਲ ਤੇਰੀ ਲੋਕ-ਪਰਲੋਕ ਦੋਹਾਂ ਵਿੱਚ ਸ਼ੋਭਾ ਹੋਵੇਗੀ। ਰਹਾਉ। ਵਿਸਵੇ, ਚਸਾ, ਘੜੀ, ਪਹਿਰ, ਤਿੱਥ ਅਤੇ ਵਾਰ ਮਿਲ ਕੇ ਜਿਵੇਂ ਇੱਕ ਮਹੀਨਾ ਬਣਦਾ ਹੈ, ਉਸੇ ਤਰ੍ਹਾਂ ਰੁੱਤਾਂ ਦੇ ਅਨੇਕ ਹੋਣ 'ਤੇ ਵੀ ਸੂਰਜ ਇੱਕ ਹੀ ਹੈ। ਇਹ ਤਾਂ ਇਸ ਸੂਰਜ ਦੇ ਵੱਖ-ਵੱਖ ਰੂਪ ਹਨ। ਤਿਵੇਂ ਹੀ ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਕਰਤਾ ਪੁਰਖ ਦੇ ਉੱਪਰਲੇ ਸਭ ਸਰੂਪ ਹੀ ਵਿਖਾਈ ਪੈਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।